ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਇਸ ਟਾਈਮ ਅਸੀਂ ਤੁਹਾਨੂੰ ਇੱਕ ਦਰਿਆ ਤੇ ਲੈ ਕੇ ਆਏ ਆ, ਜਿੱਥੇ ਕਿ ਘੱਟ ਤੋਂ ਘੱਟ ਜਿਹੜੇ ਆ ਛੇ ਤੋਂ ਸੱਤ ਪਿੰਡਾਂ ਦਾ ਲਿੰਕ ਆ ਜਿਹੜਾ ਉਹ ਹਿੰਦੁਸਤਾਨ ਦੇ ਨਾਲੋਂ ਪੂਰੀ ਤਰ੍ਹਾਂ ਟੁੱਟ ਜਾਂਦਾ ਆ। ਬਿਲਕੁਲ ਜਿਹੜਾ ਆ ਉਹ ਲੋਕ ਹਿੰਦੁਸਤਾਨ ਤੋਂ ਟੁੱਟ ਜਾਂਦੇ ਨੇ, ਬੜੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਆ। ਇਸ ਟਾਈਮ ਅਸੀਂ ਜਿਹੜਾ ਆ ਪੱਤਨ ਦਰਿਆ ਦੇ ਉੱਤੇ ਖੜ੍ਹੇ ਆ। ਕਿੱਥੇ ਖੜ੍ਹੇ ਆ ਉਹ ਵੀ ਗੱਲਬਾਤ ਕਰਦੇ ਆ। ਲੋਕ ਜਿਹੜੇ ਨੇ ਇੱਥੋਂ ਪਾਰ ਕਿਵੇਂ ਕਰਦੇ ਨੇ, ਪੁਲ ਦੀ ਬਿਲਕੁਲ ਕੋਈ ਵਿਵਸਥਾ ਨਹੀਂ ਹੈ। ਕਿਸ਼ਤੀਆਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖਦੇ ਪਏ ਹੋ ਖੜ੍ਹੀਆਂ ਨੇ ਆਉਣ ਜਾਣ ਵਾਸਤੇ। ਇੱਧਰ ਜਿਹੜੀ ਇੱਕ ਕਿਸ਼ਤੀ ਜਿਹੜੀ ਏ ਉਹ ਉੱਧਰੋਂ ਭਰ ਕੇ ਆ ਰਹੀ ਏ, ਉਹ ਵੀ ਤੁਹਾਨੂੰ ਵਿਖਾਉਂਦੇ ਆ ਤੇ ਨਾਲ ਦੀ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਅਸੀਂ ਕਰਦੇ ਆ ਕਿ ਇੱਥੋਂ ਦਾ ਮਾਹੌਲ ਕੀ ਏ, ਕਿਵੇਂ ਲੋਕ ਇੱਥੋਂ ਦੇ ਵਿਚਰਦੇ ਨੇ, ਬੱਚੇ ਕਿਵੇਂ ਵਿਚਰਦੇ ਨੇ, ਵੱਡੇ ਕਿਵੇਂ ਵਿਚਰਦੇ ਨੇ। ਬਹੁਤ ਜ਼ਿਆਦਾ ਜਿਹੜਾ ਆ ਔਖਾ ਹੋਇਆ ਪਿਆ ਆ ਇਹਨਾਂ ਲੋਕਾਂ ਦੇ ਵਾਸਤੇ, ਬਹੁਤ ਜ਼ਿਆਦਾ ਦੁਖੀ ਤਰੀਕੇ ਦੇ ਨਾਲ ਜਿਹੜਾ ਆ ਇਹ ਲੋਕ ਜਿਹੜੇ ਆ ਕਰਦੇ ਪਏ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉੱਧਰੋਂ ਨੂੰ ਵੀ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਤੁਸੀਂ ਮੇਰੀ ਬੈਕ ਸਾਈਡ ਦੇਖਦੇ ਪਏ ਹੋ ਵੀ ਇੱਕ ਕਿਸ਼ਤੀ ਜਿਹੜੀ ਆ ਭਰ ਕੇ ਪਾਰਲੇ ਪਾਸਿਓਂ ਜਿਹੜਾ ਆ ਇੱਧਰਲੇ ਪਾਸੇ ਆ ਰਹੀ ਹੈ। ਇਸ ਟਾਈਮ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ ਕਿ ਬਹੁਤ ਸਾਰੇ ਲੋਕ ਜਿਹੜੇ ਆ ਇੱਕ ਕਿਸ਼ਤੀ ਦੇ ਵਿੱਚ ਜਿਹੜਾ ਆਪਣੀ ਜਾਨ ਨੂੰ ਜਿਹੜਾ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਪਾ ਕੇ ਜਿਹੜਾ ਆ ਐਸ ਪਾਰ ਆ ਰਹੇ ਆ। ਪਾਰ ਆਉਣ ਤੇ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਵੀ ਇਹਨਾਂ ਦਾ ਜੀਵਨ ਜਾਪਨ ਜਿਹੜਾ ਆ ਉਹ ਕਿਸ ਤਰ੍ਹਾਂ ਆ, ਕੀ ਕਹਿਣਾ ਚਾਹੁੰਦੇ ਨੇ ਸਰਕਾਰ ਨੂੰ, ਸਰਕਾਰਾਂ ਦੇ ਸਿਰ ਦੇ ਉੱਤੇ ਜੂੰ ਕਿਉਂ ਨਹੀਂ ਰੜਕਦੀ। ਬਹੁਤ ਸਾਰੇ ਪੱਤਰਕਾਰਾਂ ਨੇ, ਬਹੁਤ ਸਾਰੇ ਚੈਨਲਾਂ ਨੇ ਇਸ ਦਰਿਆ ਬਾਰੇ, ਇਸ ਪੱਤਨ ਬਾਰੇ ਦਿਖਾਇਆ, ਪਰ ਕਿਸੇ ਦਾ ਵੀ ਅਜੇ ਤੱਕ ਧਿਆਨ ਜਿਹੜਾ ਆ ਇਸ ਦਰਿਆ ਵੱਲ ਨਹੀਂ ਗਿਆ, ਇਸ ਪੱਤਨ ਵੱਲ ਨਹੀਂ ਗਿਆ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ। ਮੈਂ ਆਪਣੇ ਪੱਤ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਤਸਵੀਰਾਂ ਜ਼ਰੂਰ ਵਿਖਾਉਣ ਕਿ ਆਪਣੀ ਜੋ ਜਿਹੜਾ ਆ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਕਿਵੇਂ ਲੋਕ ਜਿਹੜੇ ਆ ਐਸ ਪਾਰ ਆ ਰਹੇ ਆ ਉਸ ਪਾਰ ਤੋਂ। ਭਾਰਤ ਦੇ ਨਾਲ ਪੂਰੀ ਤਰ੍ਹਾਂ ਇਹਨਾਂ ਦਾ ਜਿਹੜਾ ਲਿੰਕ ਆ ਟੁੱਟ ਜਾਂਦਾ ਆ। ਤਸਵੀਰਾਂ ਦੇ ਵਿੱਚ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਪੱਤਣ, ਮਕੌੜਾ ਪੱਤਨ ਦੀਆਂ ਇਹ ਤਸਵੀਰਾਂ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਲੋਕ ਉੱਧਰੋਂ ਇੱਧਰ ਆ ਰਹੇ ਆ, ਜਾਣਨ ਦੀ ਕੋਸ਼ਿਸ਼ ਕਰਾਂਗੇ ਪਈ ਇਹ ਜਿਹੜਾ ਸਾਰਾ ਕੰਮ ਹੈ ਕਿਵੇਂ ਕਰਦੇ ਨੇ, ਕਿਵੇਂ ਜਿਹੜਾ ਆ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਉਹ ਕਿਵੇਂ ਆ, ਸਕੂਲ ਦੇ ਵਿੱਚ ਬੱਚਿਆਂ ਦਾ ਜਾਣਾ ਆਉਣਾ ਕਿਵੇਂ ਆ, ਲੋਕਾਂ ਦੇ ਕੰਮਕਾਰ 'ਤੇ ਜਿਹੜਾ ਆ ਆਉਣਾ ਜਾਣਾ ਉਹ ਕਿਵੇਂ ਆ, ਸਾਰੀ ਬ- ਗੱਲਬਾਤ ਹੈ ਜਿਹੜੀ ਕਰ ਲੈਂਦੇ ਆ।
ਤੇ ਇਸ ਟਾਈਮ ਜਿਹੜਾ ਆ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਲੋਕ ਇਸ ਦੇ ਉੱਤੇ ਕੀ ਕਹਿੰਦੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ ਦੇ ਵਿੱਚ ਵਿੱਚ ਹੀ ਜਿਹੜੀ ਜਨਤਾ ਵੀ ਉਤਰਦੀ ਪਈ ਹੈ, ਨਾਲ ਦੀ ਨਾਲ ਬਹੁਤ ਸਾਰੇ ਸਕੂਟਰ ਮੋਟਰਸਾਈਕਲ ਵੀ ਜਿਹੜੇ ਆ। ਭਾਈ ਸਾਹਿਬ ਸਾਡੇ ਨਾਲ ਹੈ। ਭਾਈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਹਰ ਰੋਜ਼ ਦੀ ਜਿਹੜੀ ਜ਼ਿੰਦਗੀ ਕਿਵੇਂ ਨਿਕਲਦੀ ਹੈ?
ਬਹੁਤ ਮਾੜੀ, ਬਹੁਤ ਹੀ ਮਾੜੀ ਹੈ ਜੀ। ਪੁਲ ਦਾ ਇੱਥੇ ਕੋਈ ਨਾਂ ਨਿਸ਼ਾਨ ਨਹੀਂ, ਸਰਕਾਰਾਂ ਧਿਆਨ ਨਹੀਂ ਦਿੰਦੀਆਂ ਬਸ।
ਬਹੁਤ ਛੋਟੀ ਜਿਹੀ ਗੱਲ ਦੇ ਵਿੱਚ ਮੁਕਾਤਾ ਕਿ ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਲਗਾਤਾਰ ਜਿਹੜੇ ਨੇ ਵੀਰ ਜਿਹੜੇ ਆ ਉਹ ਇੱਥੋਂ ਤੁਸੀਂ ਦੇਖਦੇ ਪਏ ਹੋ ਵੀ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ, ਤਸਵੀਰਾਂ ਦਿਖਾਈਆਂ ਜਾਣ ਕਿ ਇੱਕ ਬੇੜੀ ਦੇ ਵਿੱਚ ਜਿਹੜੀ ਇੱਕ ਕਿਸ਼ਤੀ ਉਹ ਪਾਰ ਤੋਂ ਜਿਹੜਾ ਆ ਲੈ ਕੇ ਆਈ ਏ। ਹਰ ਰੋਜ਼ ਦਾ ਜਿਹੜਾ ਜੀਵਨ ਜਾਪਣ ਆ ਉਹ ਇਸੇ ਤਰ੍ਹਾਂ ਚੱਲਦਾ ਆ। ਬੱਚਿਆਂ ਨੂੰ ਸਕੂਲ ਦੇ ਵਿੱਚ ਜਾਂ ਜਿਹੜਾ ਕੰਮਕਾਰ 'ਤੇ ਆਉਣ ਜਾਣ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਤੰਗੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਪਰ ਸਰਕਾਰਾਂ ਜਿਹੜੀਆਂ ਨੇ ਬਿਲਕੁਲ ਵੀ ਇਸ ਵੱਲ ਧਿਆਨ ਨਹੀਂ ਦੇ ਰਹੀਆਂ ਕਿ ਇਹਨਾਂ ਨੂੰ ਇੱਥੇ ਇੱਕ ਪੁਲ ਦੀ ਲੋ ਪੁਲ ਦੀ ਜਿਹੜੀ ਹੈ ਜ਼ਰੂਰਤ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਪੰਟੂਨ ਜਿਹੜਾ ਪੁਲ ਹੈ, ਪਰ ਪਾਣੀ ਤੇਜ਼ ਹੋਣ ਕਰਕੇ ਪਿਛਲੇ ਦਿਨਾਂ ਦੇ ਵਿੱਚ ਉਹ ਵੀ ਚੱਕ ਦਿੱਤਾ। ਹੁਣ ਜਿਹੜਾ ਆ ਸਾਰਾ ਆਵਾਜਾਈ ਜਿਹੜੀ ਉਹ ਤੁਸੀਂ ਦੇਖਦੇ ਪਏ ਹੋ ਵੀ ਇੱਕ ਬੇੜੀ ਦੇ ਉੱਤੇ ਜਿਹੜੀ ਹੈ ਇਹਨਾਂ ਨੂੰ ਕਰਨੀ ਪੈ ਰਹੀ ਹੈ ਤੇ ਬੜੇ ਇਹ ਜਿਹੜੇ ਆਪਣੀ ਜਾਨ ਨੂੰ ਹਰ ਰੋਜ਼ ਰਿਸਕ ਦੇ ਵਿੱਚ ਪਾਉਣਾ, ਹਰ ਰੋਜ਼ ਦਰਿਆ ਦੇ ਪਾਣੀ ਦੇ ਨਾਲ ਲੜਨਾ ਤੇ ਹਰ ਰੋਜ਼ ਇਸੇ ਤਰ੍ਹਾਂ ਹੀ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਆ ਇੱਧਰ ਦਾ ਉੱਧਰ ਤੇ ਉੱਧਰ ਦਾ ਇੱਧਰ ਜਿਹੜਾ ਆ ਲੈ ਕੇ ਜਾਣਾ। ਦੋਸਤੋ, ਜਿਵੇਂ ਕਿ ਬਹੁਤ ਸਾਰੇ ਲੋਕ ਆਪਣਾ ਰੋਜ਼ਾਨਾ ਦਾ ਜੀਵਨ ਜਾਪਨ ਜਿਹੜਾ ਇਸ ਤਰ੍ਹਾਂ ਹੀ ਕਰਦੇ ਨੇ, ਕਿਸਾਨਾਂ ਦੇ ਵਾਸਤੇ ਜਿਹੜਾ ਆ ਬਹੁਤ ਜ਼ਿਆਦਾ ਮਾੜੇ ਹਾਲਾਤ। ਸਾਡੇ ਨਾਲ ਇਹ ਵੀਰ ਇਸ ਟਾਈਮ ਜਿਹੜਾ ਆ ਆਪਣੀ ਜ਼ਮੀਨ ਵੱਲੋਂ ਫੇਰਾ ਮਾਰ ਕੇ ਆਏ ਨੇ। ਕਿਵੇਂ ਲੱਗਦਾ ਭਾਜੀ, ਹਰ ਰੋਜ਼ ਇਸ ਤਰ੍ਹਾਂ ਹੀ ਆਰ ਪਾਰ?
ਯਾਰ ਸਾਰੀ ਦਿਹਾੜੀ ਤੇ ਭੈਣ ਕੰਮ ਕਰਦੇ ਉਹਨਾਂ ਜ਼ੋਰ ਨਹੀਂ ਹੁੰਦਾ ਜਿੰਨਾ ਸਾਡਾ ਇੱਥੇ ਹੋ ਜਾਂਦਾ ਹੈ।
ਕਿੰਨਾ ਕੁ ਔਖਾ ਆ?
ਬਹੁਤ ਜ਼ਿਆਦਾ ਔਖਾ ਵੀਰੇ।
ਇੰਨੇ ਹੁਣ ਤੱਕ ਮੀਡੀਆ ਪਹੁੰਚਿਆ ਇਹਨਾਂ ਤੱਕ, ਤੁਹਾਨੂੰ ਕੀ ਲੱਗਦਾ ਸਰਕਾਰਾਂ ਕਿਉਂ ਬੋਲੀਆਂ ਹੋਈਆਂ ਪਈਆਂ?
ਸਰਕਾਰਾਂ ਕੋਈ ਕਰਦੀਆਂ ਨਹੀਂ ਹੈ।
ਕੀ ਕਹਿਣਾ ਚਾਹੋਗੇ?
ਕਹਿਣਾ ਕੀ, ਸਰਕਾਰਾਂ ਦਾ ਬੇੜਾ ਗਰਕ ਹੋ ਗਿਆ ਹੈ।
ਜਦੋਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਆ ਉਦੋਂ ਆਉਂਦੇ ਆ?
ਉਦੋਂ ਆਉਂਦੇ ਆ।
ਸਰਕਾਰਾਂ ਵੋਟਾਂ ਲੈਣ ਦੇ ਲਈ, ਸਰਕਾਰਾਂ ਦੇ ਨੁਮਾਇੰਦੇ ਵੋਟਾਂ ਲੈਣ ਦੇ ਲਈ ਜਿਹੜਾ ਆ ਇੱਥੇ ਪਹੁੰਚਦੇ ਨੇ। ਦਰਿਆ ਪਾਣੀ ਨਾਲ ਭਰਿਆ ਹੁੰਦਾ ਆ, ਪਹੁੰਚਦੇ ਨੇ, ਪਰ ਲੋਕਾਂ ਦੀ ਜਿਹੜੀ ਜ਼ਿੰਦਗੀ ਏ ਉਹ ਤੁਸੀਂ ਦੇਖਦੇ ਪਏ ਹੋ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ ਕਿ ਇੱਕ ਮੋਟਰਸਾਈਕਲ ਨੂੰ ਬਾਹਰ ਕੱਢਣ ਵਾਸਤੇ ਵੀ ਕਿੰਨਾ ਔਖਾ ਜਿਹੜਾ ਆ ਲੱਗ ਰਿਹਾ ਆ। ਇੱਕ ਮੋਟਰਸਾਈਕਲ ਨੂੰ ਕਿਸ਼ਤੀ 'ਚ ਲੱਦਣਾ, ਫਿਰ ਉਸ ਮੋਟਰਸਾਈਕਲ ਨੂੰ ਕਿਸ਼ਤੀ 'ਚ ਕੱਢਣਾ ਬਹੁਤ ਜ਼ਿਆਦਾ ਜਿਹੜਾ ਆ ਰਿਸਕ ਨੁਮਾ ਜਿਹੜਾ ਤੁਸੀਂ ਦੇਖਦੇ ਪਏ ਹੋ, ਕਿੰਨਾ ਰਿਸਕ ਆ। ਦੇਖੋ ਕਿੰਨੇ ਔਖੇ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਨੂੰ ਜਿਹੜਾ ਆ ਕਿਸ਼ਤੀ ਤੋਂ ਬਾਹਰ ਕੱਢਿਆ ਜਾ ਰਿਹਾ। ਇਸੇ ਤਰ੍ਹਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਤੋਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਮੋਟਰਸਾਈਕਲ ਜਿਹੜੇ ਨੇ ਉਹ ਲੱਗੇ ਹੋਏ ਨੇ। ਇਹ ਉਹ ਲੋਕ ਨੇ ਜਿਹੜੇ ਪਾਰਲੇ ਪਾਸੇ ਕੰਮਾਂ ਕਾਰਾਂ ਵਾਸਤੇ ਜਾਂਦੇ ਨੇ, ਉੱਧਰੋਂ ਜਿਹੜੇ ਆ ਕੰਮਕਾਰ ਕਰਦੇ ਹੋਏ ਇੱਧਰ ਆਉਂਦੇ ਨੇ ਤੇ ਮੋਟਰਸਾਈਕਲਾਂ ਨੂੰ ਜਿਹੜਾ ਆ ਬਾਹਰ ਲਿਆਉਣਾ, ਫਿਰ ਲੱਦਣਾ, ਬਾਰ-ਬਾਰ ਦਾ ਹਰ ਰੋਜ਼ ਦਾ ਇੱਕ ਹੀ ਪ੍ਰੋਸੈਸ ਜਿਹੜਾ ਆ ਉਹ ਇਹਨਾਂ ਦੇ ਨਾਲ ਚੱਲਦਾ ਆ। ਪਾਣੀ ਨੂੰ ਪਾਰ ਕਰਨ ਦੇ ਲਈ ਜਿਹੜਾ ਆ ਇੱਕ ਕਿਸ਼ਤੀ ਦਾ ਸਹਾਰਾ ਲੈਣਾ ਪੈਂਦਾ ਆ, ਮੋਟਰਸਾਈਕਲ ਲੱਦਣੇ ਲਾਹੁਣੇ, ਘੜੀ ਘੜੀ ਦਾ ਹਰ ਰੋਜ਼ ਦਾ ਜਿਹੜਾ ਪ੍ਰੋਸੈਸ ਆ, ਜਾਨ ਨੂੰ ਪੂਰੀ ਤਰ੍ਹਾਂ ਜੋਖਮ ਦੇ ਵਿੱਚ ਲੈ ਕੇ ਜਿਹੜਾ ਆ ਇੱਥੇ ਲੋਕ ਆਉਂਦੇ ਨੇ। ਵੀਰ ਜੀ, ਵੀਰ ਜੀ, ਕਿੰਨਾ ਕੁ ਔਖਾ ਲੱਗਦਾ ਹਰ ਰੋਜ਼?
ਉਹ ਭਾਜੀ ਬੜਾ ਔਖਾ।
ਆ ਜਿਸ ਤਰ੍ਹਾਂ ਰੋਜ਼ ਤੁਸੀਂ ਇੱਥੇ ਕੰਮ ਕਰਨ ਆਉਂਦੇ ਹੋ ਕੋਈ?
ਭਰਾ ਮੇਰੇ ਸਹੁਰੇ, ਮੈਂ ਚੱਲਿਆ ਵਾਪਸ ਅੱਜ।
ਤੇ ਰੱਖੜੀ ਰੱਖੜੀ ਨਹੀਂ ਬੰਨਣੀ ਉਹਨਾਂ ਨੇ?
ਉਹ ਨਹੀਂ, ਰੱਖੜੀ ਰੁੱਖੜੀ ਬੰਨ ਦਿੱਤੀ ਅਸੀਂ।
ਤੁਸੀਂ ਦੇਖਦੇ ਪਏ ਹੋ ਹਾਲਾਤ, ਦੇਖਦੇ ਪਏ ਹੋ। ਇੱਥੇ ਵੀਰ ਜੀ ਸਾਡੇ ਨਾਲ ਨੇ, ਵੀਰ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਆ ਵੀਰ ਜੀ। ਵੀਰ ਜੀ, ਰੋਜ਼ ਹਰ ਰੋਜ਼ ਇਸ ਤਰ੍ਹਾਂ ਦਾ ਜਿਹੜਾ ਝੰਜਟ ਆ, ਕਿਵੇਂ ਵੇਖਦੇ ਹੋ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇੱਥੇ ਆਉਂਦੇ ਹੋ ਅਤੇ ਸਾਡੀ ਇਹ ਨਿਊਜ਼ ਲੱਗਦੀ ਹੈ ਕਿ ਨਾਲੇ ਲੋਕਾਂ ਦੀ ਪਰੇਸ਼ਾਨੀ ਸੁਣਦੇ ਹੋ, ਠੀਕ ਹੈ ਨਾ। ਲੀਡਰ ਕਈ ਬਣੇ ਅਤੇ ਕਈ ਬਣ ਕੇ ਲੱਥ ਵੀ ਗਏ, ਪਰ ਇੱਥੇ ਕੋਈ ਸੁਣਵਾਈ ਨਹੀਂ। ਦੇਖੋ ਜੀ, ਇੱਥੇ ਦੋ ਦੋ ਘੰਟੇ ਆ ਕੇ ਸਾਨੂੰ ਖੜ੍ਹੇ ਹੋਣੇ ਪੈਂਦਾ, ਉਸ ਤੋਂ ਬਾਅਦ ਪਾਰ ਲੱਗਣਾ। ਔਰ ਪਾਣੀ ਕਿੰਨਾ ਹੁੰਦਾ ਦੇਖੋ, ਇਹ ਤਾਂ ਚਲੋ ਪਾਣੀ ਥੋੜ੍ਹਾ ਘੱਟ ਆ ਅੱਜ, ਨਹੀਂ ਤਾਂ ਪਾਣੀ ਸੜਕ ਇਸ ਤੋਂ ਬਾਹਰ ਵੀ ਜਾਂਦਾ ਹੈਗਾ। ਲੋਕ ਆਪਣੀ ਜਾਨ ਰਿਸਕ ਲੈ ਕੇ ਦਰਿਆ ਨੂੰ ਪਾਰ ਕਰਦੇ ਆ। ਚਲੋ ਜੇ ਇੱਥੇ ਪੁਲ ਬਣ ਜਾਂਦਾ ਤਾਂ ਕਹਿਣ ਦਾ ਮਤਲਬ ਹੈ ਕਿ ਚਲੋ ਜਿਹੜੀਆਂ ਪੀੜ੍ਹੀਆਂ ਲੰਘ ਗਈਆਂ, ਜਿੱਦਾਂ ਸਾਡੇ ਬਾਬੇ ਪੜਦਾਦੇ ਉਹਦੇ ਚੱਲ ਗਏ ਇਸ ਦੁਨੀਆ ਤੋਂ, ਪਰ ਜਿਹੜੀ ਸਾਡੀ ਅਗਲੀ ਪੀੜ੍ਹੀ ਆਉਣ ਵਾਲੀ ਆ ਉਹਨਾਂ ਨੂੰ ਕੁਝ ਸੁੱਖ ਮਿਲ ਸਕੇ, ਠੀਕ ਹੈ ਨਾ। ਕਿਉਂਕਿ ਦੇਖੋ ਆਉਣ ਵਾਲੀ ਜਨਰੇਸ਼ਨ ਹੈ, ਉਹਦੇ ਲਈ ਕੁਛ ਵਧੀਆ ਕਰ ਦੇਣ, ਕਿਉਂਕਿ ਇਹ ਲੀਡਰ ਆ ਜਿਹੜੇ, ਇਹਨਾਂ ਨੇ ਵੀ ਨਹੀਂ ਇੱਕ ਦਿਨ ਰਹਿਣਾ, ਠੀਕ ਹੈ ਨਾ। ਅਤੇ ਜਿਹੜੀ ਨਵੀਂ ਪੀੜ੍ਹੀ ਆ ਉਹਦੇ ਲਈ ਕੁਛ ਕਰ ਜਾਣ, ਤਾਂ ਜੋ ਇਹ ਜਿਹੜਾ ਰੋਜ਼ਮੱਰਾ ਜ਼ਿੰਦਗੀ ਆ। ਦੇਖੋ ਜੀ, ਸਾਰਿਆਂ ਨਾਲੋਂ ਪਹਿਲੇ ਵੀ ਕੀ ਆ ਕਿ ਸਾਡੇ ਜਿਹੜੇ ਇੱਥੇ ਬੱਚੇ ਹੈਗੇ ਆ, ਉਹਨਾਂ ਨੂੰ ਸਕੂਲ ਦੀ ਅੱਠਵੀਂ ਤੋਂ ਬਾਅਦ, ਅੱਠਵੀਂ ਤੱਕ ਇੱਥੇ ਸਕੂਲ ਹੈ ਮਿਡਲ ਸਕੂਲ, ਉਸ ਤੋਂ ਬਾਅਦ ਪੜ੍ਹਾਈ ਹੈ ਨਹੀਂ, ਪਾਰ ਜਾਣੇ ਪੈਂਦਾ। ਇਹੋ ਜਿਹੀ ਰੋਜ਼ਮੱਰਾ ਜ਼ਿੰਦਗੀ 'ਚ ਬੱਚੇ ਕਿੱਦਾਂ ਜਾਣ? ਉਹਦੇ ਬਾਅਦ 'ਚ ਜੇ ਕੋਈ ਬਿਮਾਰ ਹੋ ਜਾਂਦਾ ਤਾਂ ਤੁਸੀਂ ਆਪ ਦੇਖ ਲਓ ਕਿੱਦਾਂ ਜਾਏਗਾ ਬੰਦਾ। ਰਾਤ ਨੂੰ ਛੇ ਸੱਤ ਵਜੇ ਤੋਂ ਬਾਅਦ ਬੇੜੀ ਬੰਦ ਹੋ ਜਾਂਦੀ ਆ, ਅਤੇ ਉਸ ਤੋਂ ਬਾਅਦ ਕਿੱਦਾਂ ਜਾਏਗਾ ਬੱਚਾ? ਕਹਿਣ ਦਾ ਮਤਲਬ ਜੇ ਕਿਸੇ ਨੂੰ ਜ਼ਿਆਦਾ ਸੀਰੀਅਸ ਹੀ ਪ੍ਰੋਬਲਮ ਆ ਜਾਂਦੀ ਆ ਤਾਂ ਉਹ ਤਾਂ ਇਸ ਦੁਨੀਆ ਤੋਂ ਔਖਾ ਹੀ ਹੋ ਗਿਆ। ਜੇ ਤਾਂ ਕਿਸਮਤ ਹੋਈ, ਰੱਬ ਨੇ ਰੱਖ ਲਿਆ ਰੱਖ ਲਿਆ, ਨਹੀਂ ਤਾਂ ਤੁਸੀਂ ਆਪ ਬਚ ਸਕਦਾ ਬੰਦਾ।
ਕਿੰਨ- ਕਿੰਨੇ ਕੁ ਪਿੰਡ ਪੈ ਜਾਂਦੇ?
ਇਹ ਦੇਖੋ ਜੀ, ਇੱਧਰ ਸੱਤ ਪਿੰਡ ਪੈਂਦੇ ਆ, ਠੀਕ ਹੈ ਜੀ। ਸੱਤ ਪਿੰਡ ਸਮਝ ਲਓ ਕਿ ਆ ਇਹ ਦਿਨਾਂ ਵਿੱਚ ਆ ਕੇ ਕੱਟ ਜਾਂਦੇ ਆ, ਠੀਕ ਹੈ ਨਾ। ਸਮਝ ਲਓ ਕਿ ਉਹ ਪਾਕਿਸਤਾਨ 'ਚ ਹੀ ਪੈ ਗਏ, ਜਦੋਂ ਇੰਡੀਆ ਨਾਲ ਲਿੰਕ ਹੀ ਨਹੀਂ ਰਹਿਣਾ। ਕਿਉਂਕਿ ਦੇਖੋ ਜੀ, ਇਹ ਦੋ ਦਰਿਆ ਪੈਂਦੇ ਆ, ਇੱਕ ਬੰਬਿਆਲ ਸਾਈਡ ਆਉਂਦਾ, ਇੱਕ ਕਥਲੌਰ ਸਾਈਡ ਆਉਂਦਾ, ਅਤੇ ਦੋਨਾਂ ਦਾ ਇੱਥੇ ਮਿਲਣ ਹੁੰਦਾ। ਅਤੇ ਕਹਿਣ ਦਾ ਮਤਲਬ ਦੋਨਾਂ 'ਚ ਪਾਣੀ ਫੁੱਲ ਆਉਂਦਾ ਅਤੇ ਤੁਹਾਡੀ ਜਿਹੜੀ ਇੱਧਰ ਵਾਲੇ ਪਿੰਡ ਆ ਸਾਰੇ ਕੱਟ ਜਾਂਦੇ ਆ, ਠੀਕ ਹੈ ਨਾ। ਇੱਕ ਪੜ੍ਹਾਈ ਬੱਚਿਆਂ ਦੀ, ਇੱਕ ਜਿਹੜਾ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਮੁਸ਼ਕਿਲ।
ਹਰ ਸੀਜ਼ਨ ਇਸ ਤਰ੍ਹਾਂ ਹੀ ਚੱਲਦਾ?
ਹਰ ਸੀਜ਼ਨ ਜੀ, ਹਰ ਸੀਜ਼ਨ ਪੁਲ ਪੈਂਦਾ, ਪੁਲ 'ਚ ਕੋਈ ਨਾ, ਉਹਦੇ ਬਾਅਦ 'ਚ ਫਿਰ ਇੱਦਾਂ ਹੀ।
ਕਿੰਨੇ ਕਿੰਨੇ ਮਹੀਨਿਆਂ ਦਾ ਜਿਹੜਾ ਵਕਬਾ ਆ ਇਸ ਤਰ੍ਹਾਂ ਹੀ?
ਦੇਖੋ ਜੀ, ਇਹ ਜੂਨ 'ਚ ਪੁਲ 'ਚ ਕੋਈ ਨਾ ਅਤੇ ਅੱਗੇ ਅਕਤੂਬਰ 'ਚ ਲਾਸਟ 'ਚ ਪੈਣਾ ਜਾਵੇ।
ਤਿੰਨ ਤੋਂ ਚਾਰ ਮਹੀਨੇ।
ਬਸ ਇਹ ਇਹ ਚਾਰ ਮਹੀਨੇ ਇੱਦਾਂ ਹੀ ਲੰਘ ਜਾਣੇ ਆ ਜੀ ਬਸ।
ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੋ ਚਾਹੁੰਦਾ ਕਿ ਜੇ ਤੁਸੀਂ ਸੱਤਾ ਵਿੱਚ ਆਉਂਦੇ ਹੋ ਤੇ ਕੁਛ ਨਾ ਕੁਛ ਕਰਕੇ ਜਾਓ। ਅਸੀਂ ਨਹੀਂ ਕਹਿੰਦੇ ਕਿ ਨਹੀਂ, ਪਰ ਕੁਛ ਜਿਹੜੇ ਇਸ ਜਿੱਦਾਂ ਹੁਣ ਇਹ ਸੱਤ ਪਿੰਡ ਹੈਗੇ ਆ, ਇਹ ਲਿੰਕ ਟੁੱਟ ਗਿਆ। ਜੇ ਸਰਕਾਰਾਂ ਨਹੀਂ ਕਰਦੀਆਂ, ਟਾਈਮ 'ਤੇ ਲੰਘੀ ਜਾ ਰਿਹਾ, ਜੇ ਕੋਈ ਆਉਂਦਾ ਅਤੇ ਜੇ ਕੁਛ ਨਾ ਕੁਛ ਕਰਕੇ ਜਾਏ, ਠੀਕ ਹੈ ਨਾ, ਕੁਛ ਨਾ ਕੁਛ ਕਰਕੇ ਜਾਏ ਲੋਕਾਂ ਲਈ, ਅਤੇ ਲੋਕਾਂ ਨੂੰ ਵੀ ਇਹ ਹੁੰਦਾ ਕਿ ਚਲੋ ਜਿਹੜੇ ਸਾਡੇ ਲੀਡਰ ਆ ਉਹ ਸਾਡੇ ਲਈ ਕੁਛ ਕਰਦੇ ਆ, ਠੀਕ ਹੈ ਨਾ। ਅਤੇ ਜੇ ਕੁਛ ਕਰਨਗੇ ਹੀ ਨਾ, ਆਉਣ ਵਾਲਾ ਸਮਾਂ ਇੱਦਾਂ ਦਾ ਆਉਣਾ, ਪੀੜ੍ਹੀ ਇੱਦਾਂ ਦੀ ਆਈ ਨਹੀਂ, ਉਹਨਾਂ ਨੇ ਵੋਟਾਂ ਪਹਿਲੀ ਗੱਲ ਕੀਤਾ ਵੀ ਆ ਬਾਈਕਾਟ, ਆਉਣ ਵਾਲੀ ਪੀੜ੍ਹੀ ਨੇ ਜਮਾਂ ਹੀ ਨਹੀਂ ਵੋਟਾਂ ਪਾਉਣੀਆਂ, ਠੀਕ ਹੈ ਨਾ। ਅਤੇ ਜੇ ਲੀ ਵੋਟਾਂ ਹੀ ਨਹੀਂ ਪੈਣਗੀਆਂ, ਲੀਡਰ ਕਿੱਥੋਂ ਬਣਨਗੇ? ਫਿਰ ਜਨਤਾ ਆਪ ਲੀਡਰ ਹੋਏਗੀ ਨਾ। ਅਤੇ ਇਸ ਕਰਕੇ ਜੇ ਸੱਤਾ ਵਿੱਚ ਆਏ ਆ, ਕੁਛ ਨਾ ਕੁਛ ਕਰਨ, ਅਸੀਂ ਨਹੀਂ ਕਹਿੰਦੇ, ਪਰ ਜਿਹੜੀ ਪ੍ਰੋਬਲਮ ਆ ਉਹਨੂੰ ਤਾਂ ਸੋਲਵ ਕਰ ਦੇਣ, ਬਾਕੀ ਨਹੀਂ ਕਰਨਾ ਨਾ ਕਰਨ, ਠੀਕ ਹੈ ਨਾ ਜੀ।
ਬੱਚੇ ਬੱਚਿਆਂ ਦੀ ਐਜੂਕੇਸ਼ਨ ਤੋਂ ਇਲਾਵਾ ਕੰਮਾਂ ਕਾਰਾਂ ਤੇ ਵੀ ਪ੍ਰਭਾਵ ਪੈਂਦਾ?
ਸਾਰਾ ਪੈਂਦਾ ਜੀ। ਹੁਣ ਜਿੰਦੀਆਂ ਇੱਧਰ ਫਸਲਾਂ ਹੈਗੀਆਂ ਉਹ ਕਿੱਦਾਂ ਜਾਣਗੇ? ਜੇ ਉਹਨਾਂ ਨੇ ਪਾਰ ਵਾਲਿਆਂ ਨੇ ਇੱਧਰ ਕੁਛ ਲੈਣ ਜਾਣਾ, ਉਹ ਕਿੱਦਾਂ ਆਉਣਗੇ?
ਪਾਕਿਸਤਾਨ ਦਾ ਬਾਰਡਰ ਕਿੰਨੀ ਕੁ ਦੂਰ ਪੈ ਜਾਂਦਾ?
ਪੈਲੀਆਂ ਜੀ ਜੀ ਪਿੰਡਾਂ ਦੇ ਨਾਲ ਆ ਜੀ, ਅੱਧਾ ਕਿਲੋਮੀਟਰ, ਦੋ ਸੌ ਤਿੰਨ ਸੌ ਮੀਟਰ 'ਤੇ ਹੀ ਹੈ, ਸਮਝ ਲਓ ਤੁਸੀਂ। ਠੀਕ ਹੈ ਜੀ,
ਇਹਦਾ ਮਤਲਬ ਇੱਧਰ ਪੁਲ ਨਾ ਹੋਏ ਤੇ ਪਾਕਿਸਤਾਨ ਦੇ ਨਾਲ ਤੁਹਾਡਾ ਸੰਪਰਕ।
ਬਸ ਉੱਧਰ ਹੀ ਹੈ, ਬਾਰਡਰ ਕਰਕੇ ਹੈਗਾ, ਨਹੀਂ ਤੇ ਵਿੱਚ ਹੀ ਪਾਕਿਸਤਾਨ ਦੇ ਹੋ ਜਾਣਾ, ਠੀਕ ਹੈ ਨਾ। ਇਸ ਕਰਕੇ ਮੈਂ ਤੁਹਾਡੇ ਮਤਲਬ ਧੰਨਵਾਦ ਮੈਂ ਦੁਬਾਰਾ ਕਰਨਾ ਤੁਹਾਡਾ ਕਿ ਮੈਂ ਤੁਹਾਡੇ ਥਰੂ ਇਹ ਸਰਕਾਰਾਂ ਦੇ ਭਜਾਣਾ ਚਾਹੁੰਦਾ ਕਿ ਜੇ ਤੁਸੀਂ ਸੱਤਾ ਵਿੱਚ ਆਏ ਹੋ ਅਤੇ ਜਿਹੜੀਆਂ ਲੋਕਾਂ ਦੀਆਂ ਪ੍ਰੋਬਲਮਾਂ ਇਹ ਹੱਲ ਕਰਨੀਆਂ ਚਾਹੀਦੀਆਂ, ਠੀਕ ਹੈ। ਇਹ ਨਹੀਂ ਹੈਗਾ ਸਰਕਾਰਾਂ ਕੋਲ ਪੈਸੇ ਨਹੀਂ ਹੈਗੇ, ਸਰਕਾਰਾਂ ਕੋਲ ਪੈਸਾ ਹੈਗਾ, ਪਰ ਲਾਣੇ ਨਹੀਂ ਚਾਹੁੰਦੀਆਂ, ਠੀਕ ਹੈ ਨਾ। ਜੇ ਲੋਕਾਂ ਦੀਆਂ ਪ੍ਰੋਬਲਮਾਂ ਸਾਲਵ ਹੋ ਜਾਣ ਅਤੇ ਲੋਕੀ ਵੀ ਮਤਲਬ ਇੱਕ ਕਿਸਮ ਦੇ ਕੀ ਹੈ ਕਿ ਲੋਕਾਂ ਨੂੰ ਵੀ ਇੱਕ ਖੁਸ਼ੀ ਹੁੰਦੀ ਆ ਕਿ ਲੈ ਵੀ ਸਾਡੇ ਸਾਡੇ ਏਰੀਏ 'ਚ ਲੀਡਰ ਬਣਿਆ ਅਤੇ ਉਹਨਾਂ ਨੇ ਇਹ ਕੰਮ ਕੀਤਾ।
ਸਰਕਾਰੀ ਏਡੇ ਏਡੇ ਵੱਡੇ ਪ੍ਰੋਜੈਕਟ ਕਰਦੀ ਹੈ ਤੇ ਇਹ ਕੋਈ ਏਡਾ ਵੱਡਾ
ਹਾਂ, ਇਹ ਕਿੱਡਾ ਕੁ ਵੱਡਾ ਪ੍ਰੋਜੈਕਟ ਹੈ ਜੀ, ਕਿੱਡਾ ਕੁ ਵੱਡਾ ਪ੍ਰੋਜੈਕਟ ਹੈ, ਠੀਕ ਹੈ ਨਾ।
ਲੱਖਾਂ ਕਰੋੜਾਂ।
ਉਹ ਨਾਲੇ ਇਹ ਦੇਖੋ ਤੁਸੀਂ ਆ ਤੁਸੀਂ ਦੇਖਿਆ ਹੀ ਹੈ ਸਾਰਾ ਕਿੱਦਾਂ ਲੋਕੀ ਉਤਰਦੇ ਆ, ਕਿੱਦਾਂ ਸੱਟ ਲੱਗਣ ਦਾ ਡਰ ਹੈ, ਠੀਕ ਹੈ ਨਾ। ਆਪਣੇ ਸਾਧਨ ਤੋੜਦੇ ਆ ਲੋਕੀ, ਸਾਰਾ ਕੁਛ ਇੱਥੇ ਪ੍ਰੋਬਲਮ ਹੀ ਪ੍ਰੋਬਲਮ ਹੈ ਜੀ। ਹੁਣ ਬੱਚੇ ਛੋਟੇ ਛੋਟੇ ਦੇਖੋ ਤੁਸੀਂ, ਇਹਦਾ ਕੌਣ ਜ਼ਿੰਮੇਵਾਰ ਹੈ? ਹੁਣ ਅਸੀਂ ਸਰਕਾਰਾਂ ਨੂੰ ਹੀ ਕਹਿਣਾ, ਹੁਣ ਆਮ ਬੰਦਾ ਤਾਂ ਕਰ ਨਹੀਂ, ਆਮ ਬੰਦਾ ਕਰਦਾ ਹੁੰਦਾ ਤਾਂ ਕਦੋਂ ਦਾ ਪੁਲ ਪੈ ਜਾਣਾ ਸੀ, ਕਦੋਂ ਦਾ ਪੁਲ ਪੈ ਜਾਣਾ ਸੀ। ਜੇ ਦੇਖੋ ਜੀ,
ਜਿਹੜੀ ਕਿਸ਼ਤੀ ਇੱਕ ਦਿਹਾੜੀ 'ਚ ਕਿੰਨੇ ਕੁ ਵਾਰ ਆਰ ਤੋਂ ਪਾਰ ਜਿਹੜੀ ਆਉਂਦੀ
ਇਹ ਦੇਖੋ ਜੀ, ਕਿਸ਼ਤੀ ਤੁਰੀ ਰਹਿੰਦੀ ਆ, ਉਹ ਵੀ ਵਿਚਾਰੇ ਲੱਗੇ ਰਹਿੰਦੇ ਆ, ਮਲਾਹ ਵਿਚਾਰੇ ਇੰਨੀ ਮਿਹਨਤ ਕਰਦੇ ਆ, ਪੂਰਾ ਦਿਨ ਧੁੱਪ ਹੋਏ ਛਾਂ ਹੋਏ ਤੁਰੇ ਰਹਿੰਦੇ ਆ, ਵਰਖਾ ਹੋਏ।
ਇਹ ਕੋਈ ਪੇਡ ਹੈ ਜਾਂ ਮਤਲਬ ਫ੍ਰੀ ਹੈ ਸਰਕਾਰ
ਇਹ ਦੇਖੋ ਜੀ, ਇਹ ਸਰਕਾਰ ਵੱਲੋਂ ਹੀ ਹੈਗੀ ਆ, ਠੀਕ ਹੈ, ਸਰਕਾਰ ਵੱਲੋਂ ਹੈਗੀ ਆ, ਸਰਕਾਰੀ ਮਲਾਹ ਹੈਗੇ ਆ, ਤੁਰੇ ਰਹਿੰਦੇ ਵਿਚਾਰੇ, ਬਹੁਤ ਮਿਹਨਤ ਕਰਦੇ ਆ। ਅਸੀਂ ਇਹਨਾਂ ਦਾ ਬਹੁਤ ਦੇਣਦਾਰ ਹੈਗੇ ਆ ਕਿ ਬੇੜੀ ਨੂੰ ਰੁਕਣ ਹੀ ਨਹੀਂ ਦਿੰਦੇ। ਦੇਖੋ ਹੁਣ ਥੋੜ੍ਹੀ ਦੇਰ ਬਾਅਦ ਫੇਰ ਬੇੜੀ ਪਾਈ ਨਹੀਂ ਹੈ, ਠੀਕ ਹੈ ਨਾ। ਅਤੇ ਕਹਿਣ ਦਾ ਮਤਲਬ ਹੈ ਕਿ ਲੋਕਾਂ ਦੇ ਵੱਸ 'ਚ ਹੋਏ ਤਾਂ ਲੋਕੀ ਦੇ ਪੁਲ ਇੱਕ ਦਿਨ 'ਚ ਪਾ ਲੈਣ, ਪਰ ਲੋਕਾਂ ਦੇ ਵੱਸ 'ਚ ਨਹੀਂ ਨਾ ਹੈਗਾ, ਇੱਥੇ ਲੱਗਣਾ ਪਿਆ।
ਵੱਲੋਂ? ਸਾਡੇ ਨਾਲ ਸਾਡੇ ਨਾਲ ਸਰਦਾਰ ਜੀ ਵੀ ਅ, ਜੁੜੇ ਨੇ। ਸਰਦਾਰ ਜੀ, ਰੋਜ਼ ਦਿਹਾੜੀ ਦਾ ਇਸ ਤਰ੍ਹਾਂ ਹੀ ਜਿਹੜਾ ਕੁੱਤਖਾਨਾ ਆ, ਆਰ ਪਾਰ ਆਰ ਪਾਰ, ਕਿਸ ਤਰ੍ਹਾਂ ਵੇਖਦੇ ਹੋ?
ਦੇਖਣਾ ਕਿ ਇਹ ਜ਼ਿੰਦਗੀ ਸਾਡੀ ਬਰਬਾਦ ਹੋਣ ਡਈ ਹੈ ਬਹੁਤ। ਆਪਣੀ ਤਾਂ ਲੰਘ ਗਈ, ਬੱਚਿਆਂ ਵਾਸਤੇ ਬੜੀ ਮੁਸ਼ਕਿਲ ਹੈ। ਅੱਗੇ ਕੋਈ ਪੁਲ ਬਣੇ, ਕੋਈ ਗੱਲ ਬਣੇ ਤਾਂ ਫਿਰ ਗੱਲ। ਮੇਨ ਤਾਂ ਸਾਡਾ ਮੁੱਦਾ ਪੁਲ ਹੀ ਹੈ। ਪੁਲ ਬਣੇ ਫਿਰ ਹੀ ਸਾਡਾ ਹੱਲ ਹੈ। ਇੱਦਾਂ ਜ਼ਿੰਦਗੀ ਸਾਡੀ ਗਈ, ਸਾਡੇ ਵਾਸਤੇ ਦੇਸ਼ ਆਜ਼ਾਦ ਹੋਇਆ ਜਾਂ ਨਹੀਂ ਹੋਇਆ।
ਪਝੱਤਰ ਸਾਲ ਇੱਦਾਂ ਹੀ ਕੰਮ ਚੱਲਦੇ ਆ।
ਬਹੁਤਾ ਵੱਡਾ ਰਕਬਾ ਵੀ ਨਹੀਂ, ਦੋ ਤਿੰਨ ਕਿੱਲਿਆਂ ਦਾ ਜ਼ਿਆਦਾ।
ਆਹ ਇੰਨਾ ਰਕਬਾ ਕੋਈ ਖਾਸ ਨਹੀਂ ਹੁੰਦਾ। ਸਰਕਾਰ ਅੱਗੇ ਕੋਈ ਵੱਡੀ ਗੱਲ ਥੋੜ੍ਹੀ ਹੈ, ਕਰਨਾ ਚਾਹੀਦਾ। ਸੈਂਟਰ ਵੱਲੋਂ ਪੈਸੇ ਪਾ ਆ ਗਏ ਨੇ, ਸਭ ਕੁਛ ਹੋ ਗਿਆ ਦਾ। ਪੰਜਾਬ ਸਰਕਾਰ ਨਹੀਂ ਕਿਸੇ ਬੰਨੇ ਗੱਲ ਆਉਂਦੀ ਇਹਨੂੰ। ਪੰਜਾਬ ਸਰਕਾਰ ਗੱਲ ਤੋਰੇ ਫਿਰ ਹੀ ਪਤਾ ਲੱਗਿਆ ਸਾਨੂੰ ਠੀਕ ਕੰਮ ਸ਼ੁਰੂ ਹੋ ਗਿਆ। ਉਹ ਪੰਜਾਬ ਸਰਕਾਰ ਨਹੀਂ ਅਜੇ ਕੋਈ ਕਰਨੀ, ਬਹੁਤ ਢਿੱਲ ਪਾਉਣ ਡੇ ਨੇ।
ਜਿਹੜੀਆਂ ਦਿੱਕਤਾਂ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ?
ਦਿੱਕਤਾਂ ਤੁਹਾਡੇ ਸਾਹਮਣੇ ਦੇਖ ਲਓ, ਅਤੇ ਪਰਸੋਂ ਤਿੰਨ ਦਿਨ ਹੋ ਗਿਆ ਬੇੜੀ ਬਿਲਕੁਲ ਲਿੰਕ ਟੁੱਟ ਗਿਆ ਸੀ। ਉੱਧਰ ਫਿਰ ਕੋਈ ਬਿਮਾਰ ਬੰਦਾ ਹੋ ਜਾਵੇ ਕਦੀ ਕੀ ਕਰਨਾ, ਕਿੱਧਰ ਨੂੰ ਜਾਣਾ? ਦਿੱਕਤ ਹਰ ਇੱਕ ਦਿੱਕਤ ਹੀ ਦਿੱਕਤ ਹੈ ਇੱਥੇ।
ਜਦੋਂ ਜ਼ਿਆਦਾ ਪਾਣੀ ਆ ਜਾਂਦਾ ਉਦੋਂ ਬੇੜੀ ਵੀ ਰੁਕ ਜਾਂਦੀ ਫਿਰ।
ਬੇੜੀ ਰੁਕ ਜਾਂਦੀ, ਬਿਲਕੁਲ ਬੇੜੀ ਰੁਕ ਜਾਂਦੀ ਹੈ, ਬਿਲਕੁਲ ਬੰਦ ਹੋ ਜਾਂਦੀ ਹੈ। ਦੋ ਦਿਨ ਲਿੰਕ ਟੁੱਟ ਜਾਂਦਾ ਸਾਡਾ ਇੱਧਰ ਨੂੰ। ਹਾਂ, ਟੁੱਟ ਜਾਂਦਾ ਬਿਲਕੁਲ ਲਿੰਕ। ਹਾਂ,
ਤਸਵੀਰਾਂ ਜ਼ਾਹਰ ਕਰਦੀਆਂ ਨੇ ਦਰਦ ਦਿਲਾਂ ਦੇ। ਬਹੁਤ ਦੁਖੀ ਲੋਕ ਜਿਹੜੇ ਨੇ, ਸੱਤ ਪਿੰਡ ਦੱਸੇ ਜਾ ਰਹੇ ਨੇ ਜਿਹੜੇ ਕਿ ਦਰਿਆ ਤੋਂ ਪਾਰ ਨੇ। ਹਿੰਦੁਸਤਾਨ ਦੇ ਨਾਲੋਂ ਲਿੰਕ ਜਿਹੜਾ ਆ ਪੂਰੀ ਤਰ੍ਹਾਂ ਚਾਰ ਮਹੀਨੇ ਟੁੱਟ ਜਾਂਦਾ ਆ। ਜਦੋਂ ਪਾਣੀ ਤੇਜ਼ ਹੋ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਬੇੜੀ ਵੀ ਜਿਹੜੀ ਏ ਬੰਦ ਹੋ ਜਾਂਦੀ ਹੈ, ਤੇ ਬਿਲਕੁਲ ਬੇੜੀ ਜਦੋਂ ਖਤਮ ਹੋ ਜਾਂਦੀ ਹੈ ਤੇ ਬਹੁਤ ਸਾਰੀਆਂ ਮੌਤਾਂ ਵੀ ਹੋ ਜਾਂਦੀਆਂ, ਕਿਉਂਕਿ ਐਮਰਜੈਂਸੀ ਦੇ ਵਿੱਚ ਦਰਿਆ ਤੋਂ ਪਾਰ ਜਾ ਕੇ ਜਿਹੜਾ ਆ ਕੰਮ ਕਰਨਾ ਔਖਾ ਹੈ। ਹੋਰ ਵੀ ਸਾਡੇ ਨਾਲ ਵੀਰ ਜੁੜੇ ਨੇ। ਵੀਰ ਜੀ, ਤੁਸੀਂ ਵੀ ਅਗਲੇ ਪਿੰਡਾਂ ਚੋਂ ਹੀ ਆ?
ਹਾਂਜੀ ਹਾਂਜੀ ਨਹੀਂ, ਅਸੀਂ ਸਾਡਾ ਪਿੰਡ ਆ ਕਲਾਨੌਰ, ਜ਼ਮੀਨ ਸਾਡੀ ਇੱਥੇ ਲਖਣ ਕਲਾਂ ਪਿੰਡ ਆ।
ਲਖਣ ਕਲਾਂ ਪਿੰਡ
ਭਾਜੀ ਇਹ ਆ ਵੀ ਇੱਥੇ ਬਹੁਤ ਮਾੜਾ ਹਾਲ ਜੇ, ਸਭ ਤੋਂ ਮਾੜਾ ਹਾਲ ਆ। ਪਰਸੋਂ ਹੀ ਬੇੜੀ ਬੰਦ ਹੋ ਗਈ ਆ। ਕੋਈ ਬਿਮਾਰ ਹੁੰਦਾ, ਕੋਈ ਕੁਛ ਹੁੰਦਾ ਨਾ, ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ। ਅਸੀਂ ਸੁਬਾਹ ਦੇ ਸੱਤ ਵਜੇ ਦੇ ਆਏ ਹਾਂ ਅਤੇ ਡੇਢ ਵਜੇ ਇੱਥੋਂ ਅਸੀਂ ਗਏ ਆ ਪਾਰ ਆਪਣੇ ਘਰੋਂ ਹੋ ਕੇ। ਠੀਕ ਆ, ਬਿਲਕੁਲ ਮੁਸ਼ਕਲ ਜੇ। ਚਲੋ ਮ ਸਰਕਾਰਾਂ ਦੀ ਵੀ ਗਲਤੀ ਆ, ਠੀਕ ਆ। ਸੁੱਖੀ ਰੰਧਾਵਾ ਸਾਡਾ ਐਰਕਾ ਬਣਿਆ ਜ਼ਰੂਰ ਆ, ਜੇ ਉਦੋਂ ਜ਼ੋਰ ਜ਼ਰੂਰ ਉਹਨੂੰ ਪੁੱਛਾਂਗੇ ਵੀ ਤੁਸੀਂ ਕੀ ਕਰੋਗੇ, ਸੁੱਖੀ ਰੰਧਾਵਾ ਜ਼ਰੂਰ ਕੰਮ ਕਰੇਗਾ ਇਹ।
ਯਾਰ ਲਾਵਾਂਗੇ ਜੀ। ਉਹ ਜੀ
ਬੜੀਆਂ ਉਮੀਦਾਂ ਦੇ ਨਾਲ ਮੈਂ ਜਿਹੜਾ ਆ ਆਪਣੇ ਇਸ ਮੀਡੀਆ ਦੇ ਰਾਹ ਜਿਹੜਾ ਆ ਸੁੱਖੀ ਰੰਧਾਵਾ ਜੀ ਤੱਕ ਇਹ ਮੈਸੇਜ ਕਰਨਾ ਚਾਹੁੰਦਾ ਕਿ ਵੀ ਤੁਹਾਡੇ ਉੱਤੇ ਜਿਹੜੀਆਂ ਨੇ ਬਹੁਤ ਜ਼ਿਆਦਾ ਉਮੀਦਾਂ ਨੇ। ਇਹਨਾਂ ਨੇ ਉਮੀਦ ਜਤਾਈ ਹੈ ਕਿ ਸੁੱਖੀ ਰੰਧਾਵਾ ਜੀ ਬਣੇ ਨੇ, ਸਾਡੇ ਬਾਰੇ ਜ਼ਰੂਰ ਸੁਣਨਗੇ। ਪਿਛਲੀਆਂ ਸਰਕਾਰਾਂ ਨੇ ਨਹੀਂ ਸੁਣਿਆ, ਪਿਛਲੀ ਵਾਰ ਵੀ ਜਿਹੜਾ ਆ ਬਹੁਤ ਸਾਰੀਆਂ ਸਰਕਾਰਾਂ ਆਈਆਂ ਪਹਿਲਾਂ ਵੀ, ਪਰ ਇਸ ਚੀਜ਼ ਦਾ ਹੱਲ ਨਹੀਂ ਹੋ ਰਿਹਾ। ਵੀਰ ਜੀ ਵੀ ਕੁਝ ਕਹਿਣਾ ਚਾਹੁੰਦੇ?
ਇਹ ਸੁੱਖੀ ਰੰਧਾਵਾ ਕਰਨਗੇ,
ਸੁੱਖੀ ਰੰਧਾਵਾ ਸਾਹਿਬ ਨੂੰ ਆਖਾਂਗੇ, ਉਹ ਕਰਨਗੇ ਜ਼ਰੂਰ।
ਕਰਨਗੇ ਜ਼ਰੂਰ ਕਰਨਗੇ।
ਐਤਕਾ ਵਧੀਆ ਬੰਦੇ ਆ ਤੇ ਉਹ ਹੱਲ ਕਰਨਗੇ, ਹੋਰ ਕਦੇ ਕਿਸੇ ਨੇ ਨਹੀਂ ਹੱਲ ਕਰਨਾ।
ਸਾਡਾ ਪਿੰਡ ਲੱਖਾਂ ਕਲਾਂ ਕਲਾਂ ਲੱਗੇ ਆ, ਉਹ ਕਰਨਗੇ, ਕਿਸੇ ਨੇ ਕੋਈ ਨਹੀਂ ਕਰ ਸਕਦਾ।
ਤੇ ਜਦੋਂ ਜਿਹੜੇ ਬੱਚੇ ਆ ਉਹ ਕਿੰਨੀ ਕਿੰਨੀ ਤੱਕ ਸਕੂਲ ਅੰਦਰ ਹੈਗਾ ਜਿਹੜਾ,
ਅੱਠਵੀਂ ਤੱਕ ਹੀ ਆ,
ਉਸ ਤੋਂ ਬਾਅਦ ਆ ਫਿਰ ਬੱਚੇ ਇੱਧਰ ਆਉਣੇ ਵੀ ਹੁੰਦੇ ਆ।
ਇੱਧਰ ਆਉਂਦੇ ਨੇ ਬਸ, ਬੱਚਿਆਂ ਨੂੰ ਮੁਸ਼ਕਲ ਹੋ ਗਈ ਆ।
ਬੱਚੇ ਇੱਧਰ
ਤੇ ਜਦੋਂ ਦਰਿਆ ਆਪਾਂ ਪਾਰ ਕਰਦੇ ਹਾਂ ਉਦੋਂ ਕੋਈ ਹਾਦਸਾ ਕੋਈ ਨਜ਼ਰ ਚ ਆਇਆ ਹੋਇਆ ਅਜੇ ਤੱਕ?
ਹਾਦਸਾ।
ਨਹੀਂ, ਹਾਦਸੇ ਹੁੰਦੇ ਆ, ਬੜੇ ਹੋਏ ਆ, ਬੜੇ ਹੋਏ ਆ। ਹਾਂਜੀ,
ਮਤਲਬ ਜਾਨ ਪੂਰੀ ਤਰ੍ਹਾਂ ਜੋਖਮ ਦੇ ਵਿੱਚ
ਹਾਂਜੀ, ਹਾਦਸੇ ਹੁੰਦੇ ਰਹਿੰਦੇ ਇੱਥੇ।
ਹਾਦਸੇ ਹੁੰਦੇ ਰਹੇ,
ਹਾਂਜੀ,
ਡਿਲੀਵਰੀ ਕੇਸ ਸੀ, ਇੱਕ ਵਾਰੀ ਡੈਥ ਹੋ ਗਈ,
ਮਤਲਬ ਪੂਰੀ।
ਜੇ ਡਿਲੀਵਰੀ ਕੇਸ ਤਾਂ ਵੀ ਤੁਹਾਨੂੰ ਪਤਾ ਹਾਦਸੇ ਹੋਣ ਵਾਲੀ ਗੱਲ ਹੈ, ਤੇ ਬੇੜੀ ਪੈਂਦੀ ਨਾ ਟਾਈਮ ਨਾਲ ਪਾਣੀ ਉਹਦੇ ਕਿਤੇ ਲੰਘਣਾ।
ਡੈਥ ਹੋ ਗਈ।
ਬਹੁਤ ਮੁਸ਼ਕਲ।
ਬੜੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਦੇ ਪਏ ਨੇ ਸੱਤ ਪਿੰਡਾਂ ਦੇ ਲੋਕ। ਕਹਿ ਹੁਣੇ ਹੀ ਸਰਦਾਰ ਜੀ ਨੇ ਕਿਹਾ ਆ ਵੀ ਡਿਲੀਵਰੀ ਕੇਸ ਵੀ ਅਗਰ ਲੈ ਕੇ ਜਾਣਾ ਪੈ ਜੇ ਤੇ ਜੇਕਰ ਕਿਸ਼ਤੀ ਨਾ ਹੋਵੇ ਜਾਂ ਨਾ ਲੰਘਿਆ ਜਾਵੇ ਤੇ ਕਈ ਵਾਰੀ ਜਿਹੜੀ ਇਹ ਬੱਚਿਆਂ ਦੀ ਜਿਹੜੀ ਇਹ ਜਨਮ ਤੋਂ ਪਹਿਲਾਂ ਹੀ ਮੌਤ ਹੋ ਜਾਂਦੀ ਹੈ। ਬਹੁਤ ਸਾਰੇ ਹਾਦਸੇ ਇਸ ਜਗ੍ਹਾ ਦੇ ਉੱਤੇ ਹੋ ਰਹੇ ਨੇ। ਹਰ ਰੋਜ਼ ਹਜ਼ਾਰਾਂ ਲੋਕ ਆਰ-ਪਾਰ ਕਰਦੇ ਨੇ ਆਪਣੀ ਜਾਨ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਲਾਈਫ ਦਾ ਰਿਸਕ ਲੈ ਕੇ ਆਰ-ਪਾਰ ਜਾਣਾ ਇਹਨਾਂ ਦੇ ਲਈ ਬੜਾ ਮੁਸ਼ਕਲ ਹੋ ਚੁੱਕਾ ਆ। ਬਹੁਤ ਸਾਰਾ ਮੀਡੀਆ, ਬਹੁਤ ਸਾਰੇ ਪੱਤਰਕਾਰ, ਬਹੁਤ ਸਾਰੇ ਚੈਨਲਾਂ ਨੇ ਇਸ ਜਗ੍ਹਾ ਦਾ ਜਿਹੜਾ ਆ ਸਾਰਾ ਦਿਖਾਇਆ ਵੀ ਪੁਲ ਕਿਵੇਂ ਆ ਤੇ ਕਿਵੇਂ ਬਣਨਾ ਚਾਹੀਦਾ ਆ, ਪਰ ਅਜੇ ਤੱਕ ਜਿਹੜਾ ਆ ਕਿਸੇ ਦੇ ਧਿਆਨ ਦੇ ਵਿੱਚ ਵੀ ਜਿਹੜੀ ਹੈ ਇਹ ਚੀਜ਼ ਨਹੀਂ ਆਈ। ਹੁਣੇ ਹੁਣੇ ਜਨਤਾ ਨੇ ਜਿਹੜਾ ਆ ਆਪਣਾ ਵਿਚਾਰ ਦਿੱਤਾ ਕਿ ਸੁੱਖੀ ਰੰਧਾਵਾ ਜੀ ਇਸ ਵਾਰ ਬਣੇ ਨੇ ਤੇ ਸਾਨੂੰ ਉਮੀਦ ਆ ਕਿ ਉਹ ਸਾਡੇ ਬਾਰੇ ਜ਼ਰੂਰ ਸੋਚਣਗੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਸੁੱਖੀ ਰੰਧਾਵਾ ਜੀ ਜਿਹੜੇ ਆ ਉਹ ਇਸ ਪੁਲ ਦਾ ਜ਼ਰੂਰ ਸੋਚਣਗੇ, ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਹੈ ਉਹਨਾਂ ਦੇ ਵਾਸਤੇ ਇਹ ਜਿਹੜੀ ਆਸ ਆ ਹਮੇਸ਼ਾ ਦੇ ਲਈ ਬਣੀ ਰਵੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।